ਇਸ ਵਿਲੇ ਦੀ ਬੇਹੱਦ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਖਬਰ ਤਰੰਤਾਰੰਤ ਉਹ ਜਿੱਥੇ ਭੇਤ ਭਰੇ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਖੂਨ ਨਾਲ ਲਤਪਤ ਹੋਈ Laash ਮਿਲੀ ਹੈ ਮਾਮਲਾ ਪੂਰਾ ਕੀ ਹੈ ਆਓ ਤੋਂ ਹਾਂ ਦੱਸਦੇ ਹਾਂ ਇਹ ਤਸਵੀਰਾਂ ਦੇ ਰਾਹੀਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਪਿੰਦੀ ਦੇ ਨਜ਼ਦੀਕੀ ਸੜਕ ਤੋਂ ਪੇਤ ਪਰੇ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ 24 ਘੰਟਿਆਂ ਦਾ ਲਈ ਲਾਸ਼ ਨੂੰ ਡੈੱਡ ਹਾਊਸ ਦੇ ਵਿੱਚ ਰੱਖ ਦਿੱਤਾ ਗਿਆ ਦੱਸ ਦਈਏ ਕਿ ਪੇਤ ਪਰੇ ਹਾਲਾਤਾਂ ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਮਿਲੀ ਹੈ ਉੱਥੇ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੁਲਿਸ ਨੇ ਇੱਕ ਚਾਕੂ ਵੀ ਬਰਾਮਦ ਕੀਤਾ ਹੈ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਸ ਨੌਜਵਾਨ ਦਾ ਕਤਲ ਬਾਰੇ ਦੋਸ਼ੀਆਂ ਨੂੰ ਕਦ ਤੱਕ ਕਾਬੂ ਕਰਦੀ ਹੈ ਤੇ ਹੋਰ ਕੀ ਕਹਿਆ ਪੁਲਿਸ ਅਧਿਕਾਰੀ ਨੇ ਆਓ ਤੁਹਾਨੂੰ ਸੁਣਾਉਂਦੇ ਆ ਉਹਨੇ ਆ ਕੇ ਦੱਸਿਆ ਜੀ ਜਿਹੜਾ ਹਾਈਵੇ ਦੇ ਨਾਲ 50 ਕਿਲੋਮੀਟਰ ਅੱਗੇ ਜਾ ਕੇ ਨਾ ਸੇ ਕੱਚੀ ਸੜਕ ਜਾਂਦੀ ਉੱਥੇ ਇੱਕ ਡੈੱਡ ਬੋਡੀ ਪਈ ਹੈਗੀ ਡੈੱਡ ਬੋਡੀ ਆ ਕੇ ਦੇਖੀ ਹੈਗੀ ਸਾਰਿਆਂ ਨੇ ਇੱਥੇ ਜੋ ਸਰਦਾਰ ਲੜਕਾ ਹੈਗਾ ਯੰਗ ਲੜਕਾ ਹੈਗਾ ਬਿਲਕੁਲ ਤੇ ਉਹਦੇ ਪੌਕੇਟਸ ਵਿੱਚ ਕੁਝ ਨਹੀਂ ਹੈਗਾ ਨਾ ਕੋਈ ਮੋਬਾਈਲ ਹੈਗੀ ਨਾ ਕੋਈ ਇਹੋ ਜਿਹੀ ਆਈਡੈਂਟੀਟੀ ਹੈ ਜਿਸसे ਸਾਨੂੰ ਪਤਾ ਲੱਗੇ ਵੀ ਕਿੱਥੇ ਜਾ ਹੈਗਾ ਤੇ ਕੀ ਨਾਮ ਹੈ ਇਹਦਾ ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ ਉਹਦੇ ਵਿੱਚ ਐ ਲੱਗਦਾ ਹੈ ਜਿਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਸਵਿੱਚਾਂ ਦੇ ਭਾ ਤੋਂ ਜਦੋਂ ਜਦੋਂ ਮੇਨ ਪ੍ਰੋਬਲਮ ਸਾਨੂੰ ਹੋਏਗੀ ਪਹਿਲੇ ਤਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇਗੇ ਵੀ ਕਿਥੇ ਦੇ ਰਹਿਣ ਵਾਲਾ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦਾ ਇਹ ਨਾਲ ਹੋਇਆ ਕੀ ਹੈ ਕੋਈ ਕੋਈ ਮੋਟਰਸਾਈਕਲ ਸੀਗਾ ਕੋਈ ਸਕੂਟਰ ਸੀਗਾ ਕੋਈ ਸਾਈਕਲ ਸੀ ਕਿ ਨਹੀਂ ਇਹ ਕਿਹੜਾ ਇਲਾਕਾ ਸਰ ਕਿਹੜਾ ਏਰੀਆ ਇਹ ਸਦਰ ਤਰਨਤਾਰਨ ਚ ਪਿੱਧੀ ਪਿੰਡ ਵੰਦ ਹੈਗਾ ਸਰ ਕਿਹੜਾ ਵੱਡਾ ਕਿ ਚਾਕੂ ਨਾਲ ਦੀ ਵਾਰੀ ਨਹੀਂ ਨਹੀਂ 100% ਇਹੀ ਲੱਗਦਾ ਹੈ ਜੇ ਸਾਰਾ ਬੋਡੀ ਦੇਖੀਏ ਜਦੋਂ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਸੇ ਜਿੰਨਾ ਕਿ ਐਕਸਪੀਰੀਅੰਸ ਹੈਗਾ ਉਸੇ ਲੱਗਦਾ ਕਿ ਗਲਾ ਰੋਂਦੇ ਹੈਗਾ ਤਾਂ ਉਹਦੇ ਨਾਲ ਮੌਕੇ ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ ਚਾਕੂ ਉਹਨਾਂ 35 ਫਰੈਂਚ ਸਟੀਮ ਆਈ ਗਿਆ ਫਰੈਂਚ ਸਟੀਮ ਨੂੰ ਹੀ ਸਾਰਾ ਕੁਝ ਦੇ ਤਾ ਤੇ ਜੋ ਇਸ ਤਰ੍ਹਾਂ ਦਾ ਹੋਏਗਾ ਮੇਨ ਸਨੋਏ ਹੈ ਕਿ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ WhatsApp ਗਰੁੱਪ ਬਣਾਇਆ ਹੈ ਉਹਨਾਂ ਦਾ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ ਚ ਜਾਂ ਦੁਕਾਨ ਚ ਕੰਮ ਚੱਲ ਰਿਹਾ ਵੀ ਲਈਦਾ ਉਹ ਤੇ ਜਾਂ ਫਿਰ ਦੁਕਾਨਾਂ ਅਸੀਂ ਕਰੀ ਕਰਦੇ ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਹੈ ਕਿੱਥੇ ਦਾ ਜੀ ਉਹਨੇ ਆ ਕੇ ਦੱਸਿਆ ਜੀ ਜਿਹੜਾ ਹਾਈਵੇ ਦੇ ਨਾਲ 50 ਕਿਲੋਮੀਟਰ ਅੱਗੇ ਜਾ ਕੇ ਨਾਲ ਤੇ ਕੱਚੀ ਸੜਕ ਜਾਂਦੀ ਉਹਦੇ ਉੱਪਰ ਇੱਕ ਡੈ ਤੋ ਡੈਡ ਬੋਡੀ ਆ ਕੇ ਦੇਖੇਗੀ ਸਾਰਿਆਂ ਨੇ ਇੱਥੇ ਜੋ ਸਰਦਾਰ ਲੜਕੇ ਆ ਗਏ ਯੰਗ ਲੜਕੇ ਆ ਗਏ ਬਿਲਕੁਲ ਉਹਦੇ ਪਾਕਟਸ ਵੈਰਾਜ ਕੁਝ ਨਹੀਂ ਹੈਗਾ ਨਾ ਕੋਈ ਮੋਬਾਈਲ ਹੈਗੀ ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸੇ ਸਾਨੂੰ ਪਤਾ ਲੱਗੇ ਵੀ ਕਿੱਥੇ ਜਾਏਗਾ ਤੇ ਕੀ ਨਾਮ ਹੈ ਇਹਦਾ ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ ਉਹਦੇ ਵਿੱਚ ਐ ਲੱਗਦਾ ਹੈ ਜਿਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਸਵਿੱਚਾਂ ਦੇ ਭਾਅ ਵੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਤੇ ਚਾਹੀਦੇ ਨੇ ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਜੀ ਪਹਿਲੇ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਗਿਆ ਵੀ ਕਿੱਥੇ ਦੇ ਰਹਿਣ ਕੋਈ ਮੋਟਰਸਾਈਕਲ ਸੀਗਾ ਕੋਈ ਸਕੂਟਰ ਸੀਗਾ ਕੋਈ ਸਾਈਕਲ ਸੀ ਕਿ ਨਹੀਂ ਜੀ ਇਹ ਨਾ ਇਲਾਕਾ ਸਾਰਾ ਕਿਹੜਾ ਏ ਇਹ ਸਦਰ ਤਰਾਂ ਤਰਾਂ ਚ ਪਿੱਦੀ ਪਿੰਡ ਵੰਦਾ ਗੇ ਸਰ ਕਿਹਦੇ ਲੱਗਦਾ ਕਿ ਚੱਕ ਉਹਨਾਂ ਦੇ ਬਾਹਰ ਕਿੱਥੇ ਨਹੀਂ ਨਹੀਂ 100% ਇਹੀ ਲੱਗਦਾ ਹੈਗਾ ਜੇ ਸਾਰਾ ਬੋਡੀ ਦੇਖੀਏ ਜਦੋਂ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਸ ਜਿੰਨਾ ਕਿ ਐਕਸਪੀਰੀਅੰਸ ਹੈਗਾ ਉਸੇ ਲੱਗਦਾ ਕਿ ਗਲਾ ਰੋਂਦੇ ਹੈਗੇ ਤਾਂ ਉਹਦੇ ਨਾਲ ਮੌਕੇ ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ ਤੇ ਉਹਨਾਂ ਦਾ ਡਿਫਰੈਂਸ ਫਰੈਂਸਿਕ ਟੀਮ ਆਈ ਗਿਆ ਫਰੈਂਸਿਕ ਟੀਮ ਨਹੀਂ ਸਾਰਾ ਕੁਝ ਦੇ ਤਾ ਤੇ ਜੋ ਇਸ ਤਰ੍ਹਾਂ ਦਾ ਹੋਏਗਾ ਮੇਨ ਸਨੋਏ ਆ ਕਿ ਪਤਾ ਲੱਗੇ ਵੀ ਇਹ ਹੈ ਕਿਸੇ ਦਾ ਬੰਦਾ ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ WhatsApp ਗਰੁੱਪ ਬਣਾਇਆ ਹੈ ਉਹਨਾਂ ਦਾ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ ਚ ਜਾਂ ਦੁਕਾਨ ਚ ਕੰਮ ਚੱਲ ਰਿਹਾ ਵੀ ਲੀਦਾ ਉਹ ਤੇ ਜਾਂ ਫਿਰ ਦੁਕਾਨਾਂ ਅਸੀਂ ਕਰੀ ਕਰ ਲੇਗੇ ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਹੈ ਕਿੱਥੇ ਦਾ ਹੈ